ਬਜਰੰਗ ਦਲ ਕੇਸਰੀ ਨੂੰ ਪੂਰੇ ਪੰਜਾਬ ਵਿੱਚ ਉਸ ਵੇਲੇ ਵੱਡੀ ਮਜ਼ਬੂਤੀ ਮਿਲੀ, ਜਦੋਂ ਅੰਮ੍ਰਿਤਸਰ ਤੋਂ ਵਿਸ਼ਾਲ ਬੱਬਰ ਆਪਣੇ ਸੈਂਕੜੇ ਸਾਥੀਆਂ ਸਮੇਤ ਬਜਰੰਗ ਦਲ ਕੇਸਰੀ ਦੇ ਵਿੱਚ ਸ਼ਾਮਿਲ ਹੋਏ ਅਤੇ ਨਵੀਨ ਮਹਾਜਨ, ਰਾਸ਼ਟਰੀ ਪ੍ਰਧਾਨ ਬਜਰੰਗ ਦਲ ਕੇਸਰੀ, ਅਤੇ ਗੌਰਵ ਮੈਨੀ, ਰਾਸ਼ਟਰੀ ਯੂਥ ਪ੍ਰਧਾਨ ਬਜਰੰਗ ਦਲ ਕੇਸਰੀ ਦੀ ਅਗਵਾਈ ਵਿੱਚ ਵਿਸ਼ਾਲ ਬੱਬਰ ਨੂੰ ਅਤੇ ਉਹਨਾਂ ਦੇ ਸੈਂਕੜੇ ਸਾਥੀਆਂ ਨੂੰ ਅੱਜ ਨਿਯੁਕਤੀ ਪੱਤਰ ਦਿੱਤੇ ਗਏ। ਇਸ ਦੌਰਾਨ ਬਜਰੰਗ ਦਲ ਕੇਸਰੀ ਦੇ ਰਾਸ਼ਟਰੀ ਨਵੀਨ ਮਹਾਜਨ ਨੇ ਕਿਹਾ ਕਿ ਵਿਸ਼ਾਲ ਬੱਬਰ ਦੇ ਬਜਰੰਗ ਦਲ ਕੇਸਰੀ 'ਚ ਸ਼ਾਮਿਲ ਹੋਣ ਦੇ ਨਾਲ ਬਜਰੰਗ ਦਲ ਕੇਸਰੀ ਨੂੰ ਹੋਰ ਜ਼ਿਆਦਾ ਮਜ਼ਬੂਤੀ ਮਿਲੇਗੀ ਅਤੇ ਆਉਣ ਵਾਲੇ ਦਿਨਾਂ ਵਿੱਚ ਸੰਗਠਨ ਲਈ ਵਧੀਆ ਤਰੀਕੇ ਨਾਲ ਕੰਮ ਕਰਨਗੇ ਅਤੇ ਪੰਜਾਬ ਵਿੱਚ ਵੱਧ ਰਹੇ ਨਸ਼ੇ ਨੂੰ ਰੋਕਣ ਦੇ ਲਈ ਸਾਡਾ ਸੰਗਠਨ ਹੋਰ ਮਜ਼ਬੂਤੀ ਨਾਲ ਕੰਮ ਕਰੇਗਾ। ਇਸ ਦੌਰਾਨ ਵਿਸ਼ਾਲ ਬੱਬਰ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਅੱਜ ਉਹ ਆਪਣੇ ਸੈਂਕੜੇ ਸਾਥੀਆਂ ਦੇ ਨਾਲ ਬਜਰੰਗ ਦਲ ਕੇਸਰੀ ਵਿੱਚ ਸ਼ਾਮਿਲ ਹੋਏ ਹਨ ਅਤੇ ਹਿੰਦੂ ਧਰਮ ਲਈ ਅਤੇ ਪੰਜਾਬ ਵਿੱਚੋਂ ਨਸ਼ੇ ਨੂੰ ਖਤਮ ਕਰਨ ਲਈ ਉਹ ਆਪਣੇ ਸੰਗਠਨ ਨੂੰ ਨਾਲ ਲੈ ਕੇ ਚੱਲਣਗੇ ਅਤੇ ਵੱਧ ਤੋਂ ਵੱਧ ਕੰਮ ਪੰਜਾਬ ਵਿੱਚ ਕਰਨਗੇ ਅਤੇ ਨੌਜਵਾਨਾਂ ਨੂੰ ਨਸ਼ੇ ਪ੍ਰਤੀ ਜਾਗਰੂਕ ਕਰਨਗੇ।
ਬਜਰੰਗੇ! ਹਰ ਹਰ ਮਹਾਦੇਵ! ਜੈਕਾਰਾ ਵੀਰ ਬਜਰੰਗੇ! ਹਰ ਹਰ ਮਹਾਦੇਵ! ਜੈਕਾਰਾ।
ਜੈਕਾਰੇ ਵੀਰ ਬਜਰੰਗੇ! ਹਰ ਹਰ ਮਹਾਦੇਵ! ਜੈਕਾਰੇ ਵੀਰ ਬਜਰੰਗੇ! ਹਰ ਹਰ ਮਹਾਦੇਵ! ਜੈ ਸ਼੍ਰੀ ਰਾਮ! ਜੈ ਸ਼੍ਰੀ ਰਾਮ! ਜੈ ਸ਼੍ਰੀ ਰਾਮ! ਜੈ ਸ਼੍ਰੀ ਰਾਮ! ਜੈ ਸ਼੍ਰੀ ਰਾਮ!
ਬਜਰੰਗ ਦਲ ਕੇਸਰੀ ਜਿੰਦਾਬਾਦ, ਜਿੰਦਾਬਾਦ! ਜੈਕਾਰੇ ਵੀਰ ਬਜਰੰਗੇ! ਹਰ ਹਰ ਮਹਾਦੇਵ!
ਜੀ।
ਵੀਰ ਬਜਰੰਗੇ! ਹਰ ਹਰ ਮਹਾਦੇਵ! ਜੈਕਾਰੇ ਵੀਰ ਬਜਰੰਗੇ! ਹਰ ਹਰ ਮਹਾਦੇਵ! ਜੈਕਾਰੇ ਵੀਰ ਬਜਰੰਗੇ! ਹਰ ਹਰ ਮਹਾਦੇਵ! ਜੈ ਜੈ ਸ਼੍ਰੀ ਰਾਮ!
ਜੈ ਸ਼੍ਰੀ ਰਾਮ!
ਜੈ ਜੈ ਸ਼੍ਰੀ ਰਾਮ!
ਜੈ ਸ਼੍ਰੀ ਰਾਮ!
ਜੈ ਸ਼੍ਰੀ ਰਾਮ!
ਜੈ ਸ਼੍ਰੀ ਰਾਮ! ਜੈਕਾਰੇ ਵੀਰ ਬਜਰੰਗੇ! ਹਰ ਹਰ ਮਹਾਦੇਵ! ਜੈਕਾਰੇ ਵੀਰ ਬਜਰੰਗੇ! ਹਰ ਹਰ ਮਹਾਦੇਵ! ਹਰ ਹਰ ਮਹਾਦੇਵ! ਜੈ ਸ਼੍ਰੀ ਰਾਮ! ਜੈ ਸ਼੍ਰੀ ਰਾਮ! ਜੈ ਸ਼੍ਰੀ ਰਾਮ!
ਕੀ ਕਹਿਣਾ ਚਾਹੋਗੇ, ਅੱਜ ਤੁਸੀਂ ਬਜਰੰਗ ਦਲ ਕੇਸਰੀ ਜਿਹੜਾ ਕਿ ਨਵਾਂ ਸੰਗਠਨ ਤਿਆਰ ਕੀਤਾ?
ਜੈ ਸ਼੍ਰੀ ਰਾਮ। ਮੈਂ ਨਵੀਨ ਮਹਾਜਨ, ਰਾਸ਼ਟਰੀ ਪ੍ਰਧਾਨ ਬਜਰੰਗ ਦਲ ਕੇਸਰੀ, ਮੇਰੇ ਨਾਲ ਗੌਰਵ ਮੈਨੀ, ਰਾਸ਼ਟਰੀ ਯੂਥ ਪ੍ਰਧਾਨ। ਅੱਜ ਬਜਰੰਗ ਦਲ ਕੇਸਰੀ ਕੋਈ ਨਵਾਂ ਸੰਗਠਨ ਨਹੀਂ ਬਣਿਆ, ਬਜਰੰਗ ਦਲ ਕੇਸਰੀ ਪਹਿਲੇ ਵੀ ਸੰਗਠਨ ਸੀ। ਅੱਜ ਇਸ ਸੰਗਠਨ ਦੇ ਵਿੱਚ ਸਾਡੇ ਨਾਲ ਵਿਸ਼ਾਲ ਬੱਬਰ ਜੀ ਆਪਣੇ ਸਾਥੀਆਂ ਦੇ ਨਾਲ ਸਾਡੀ ਸੰਗਠਨ 'ਚ ਸ਼ਾਮਲ ਹੋਏ ਨੇ। ਸੋ ਸਾਡੇ ਸੰਗਠਨ ਨੂੰ ਬਹੁਤ ਵਾਧਾ ਮਿਲਿਆ, ਬਲ ਮਿਲਿਆ। ਸੋ ਅਸੀਂ ਇਹਨਾਂ ਤੋਂ ਇਹੀ ਚਾਹੁੰਦੇ ਹਾਂ ਕਿ ਸਨਾਤਨ ਧਰਮ ਲਈ ਜਿਸ ਤਰ੍ਹਾਂ ਅਸੀਂ ਪਹਿਲੇ ਕੰਮ ਕਰਦੇ ਰਹੇ ਸੀ, ਉਸੇ ਤਰ੍ਹਾਂ ਕੰਮ ਕੀਤਾ ਜਾਵੇ। ਜੋ ਸਾਡੇ ਸਮਾਜਿਕ ਮੁੱਦੇ ਨੇ, ਉਹਨਾਂ ਨੂੰ ਚੁਣਿਆ ਜਾਵੇ, ਉਹਨਾਂ ਦੇ ਉੱਤੇ ਪਹਿਰਾ ਦਿੱਤਾ ਜਾਵੇ ਤੇ ਉਹਨਾਂ ਨੂੰ ਪੂਰਾ ਕੀਤਾ ਜਾਵੇ।
ਅਸੀਂ ਸਨਾਤਨ ਧਰਮ ਲਈ ਹਮੇਸ਼ਾ ਕੰਮ ਕੀਤਾ ਤੇ ਉਹਨਾਂ ਲਈ ਹਮੇਸ਼ਾ ਕੰਮ ਕਰਾਂਗੇ। ਜਿਸ ਤਰ੍ਹਾਂ ਕਿ ਤੁਹਾਨੂੰ ਪਤਾ ਕਿ ਹੁਣ ਜਿਹੜਾ ਅੱਜ ਕੱਲ੍ਹ ਜਿਹੜੇ ਦਿਨ ਚੱਲ ਰਹੇ ਨੇ, ਉਹ ਸਾਡੇ ਗੁਰੂ ਮਹਾਰਾਜ ਗੁਰੂ ਗੋਬਿੰਦ ਸਿੰਘ ਜੀ ਦੇ ਜਿਹੜੇ ਚਾਰ ਪੁੱਤਰ ਨੇ, ਉਹਨਾਂ ਦਾ ਸ਼ਹੀਦੀ ਦਿਹਾੜਾ ਚੱਲ ਰਿਹਾ। ਸੋ ਉਸ ਕਰਕੇ ਅੱਜ ਅਸੀਂ ਜਿਹੜਾ ਇਹ ਪ੍ਰੋਗਰਾਮ ਹੈ, ਇਸੇ ਕਾਰਨ ਮਿੱਥਿਆ ਗਿਆ ਸੀ ਕਿ ਅੱਜ ਬਜਰੰਗ ਦਲ ਕੇਸਰੀ ਦੇ ਪਰਿਵਾਰ ਦੇ ਵਿੱਚ ਇਹ ਸਾਰਾ ਵਾਧਾ ਕੀਤਾ ਜਾਵੇ। ਜੈ ਸ਼੍ਰੀ ਰਾਮ, ਜੈ ਜੈ ਸ਼੍ਰੀ ਰਾਮ।
ਵਿਸ਼ਾਲ ਜੀ, ਅੱਜ ਤੁਸੀਂ ਬਜਰੰਗ ਦਲ ਕੇਸਰੀ ਦੇ ਵਿੱਚ ਸ਼ਾਮਲ ਹੋਏ ਆਪਣੇ ਸਾਥੀ ਸਮੇਤ, ਕੀ ਕਹਿਣਾ ਚਾਹੋਗੇ?
ਪਹਿਲੇ ਤੇ ਜੈ ਸ਼੍ਰੀ ਰਾਮ ਜੀ ਸਾਰਿਆਂ ਨੂੰ। ਇਸ ਜਗ੍ਹਾ ਦੇ ਉੱਤੇ ਅੱਜ ਮੈਂ ਇਹੋ ਹੀ ਕਹਿਣਾ ਚਾਹਾਂਗਾ ਵੀ ਅੱਜ ਤੱਕ ਆਪਾਂ ਵੱਖੋ ਵੱਖ ਹੋ ਕੇ ਸਮਾਜ ਦੀ ਕੁਰੀਤੀਆਂ ਬਾਰੇ ਕੰਮ ਕਰਦੇ ਆਏ ਹਾਂ, ਠੀਕ ਹੈ। ਇੱਕ ਦੂਸਰੇ ਨੂੰ ਬਲ ਦੇਣ ਦੇ ਨਾਲ ਨਾਲ ਅੱਜ ਆਪਾਂ ਇਕੱਠੇ ਹੋ ਕੇ ਇਹ ਚੁੱਕੀ ਬਈ ਅੱਜ ਤੋਂ ਬਾਅਦ ਜਿੰਨਾ ਵੀ ਸਮਾਜ ਦੇ ਵਿੱਚ ਜੋ ਵੀ ਕੁਰੀਤੀਆਂ ਹੈਗੀਆਂ ਨੇ, ਆਪਾਂ ਉਹਨਾਂ ਨੂੰ ਖਤਮ ਕਰਾਂਗੇ ਤੇ ਆਪਣੇ ਸਨਾਤਨ ਧਰਮ ਵਾਸਤੇ ਕੰਮ ਕਰਾਂਗੇ ਇਕੱਠੇ ਹੋ ਕੇ। ਇਸ ਕਰਕੇ ਅੱਜ ਆਪਾਂ ਬਜਰੰਗ ਦਲ ਹਿੰਦੁਸਤਾਨ ਦੇ ਵਿੱਚ ਨਵੀਨ ਮਹਾਜਨ ਜੀ ਦੇ ਨਾਲ ਅੱਜ ਆਪਾਂ ਇਸ ਪਾਰਟੀ ਦੇ ਵਿੱਚ ਆਏ ਹਾਂ। ਆਪਣਾ ਇਹ ਸੰਗਠਨ ਜਿਹੜਾ ਹੈ, ਉਹਦੇ ਵਿੱਚ ਆ ਕੇ ਇੱਕੋ ਚੀਜ਼ ਕਹਿਣਾ ਚਾਹੁੰਦਾ ਕਿ ਅੱਜ ਦਾ ਜਿਹੜਾ ਯੂਥ ਹੈ, ਉਹਨੂੰ ਵੀ ਥੋੜ੍ਹਾ ਜਿਹਾ ਧਿਆਨ ਦੇਣਾ ਚਾਹੀਦਾ ਚੀਜ਼ਾਂ। ਬਜਰੰਗ ਦਲ ਕੇਸਰੀ ਦੇ ਵਿੱਚ ਆ ਕੇ ਆਪਾਂ ਇਹੋ ਹੀ ਕਹਿਣਾ ਚਾਹੁੰਦੇ ਵੀ ਅੱਜ ਦਾ ਜਿਹੜਾ ਯੂਥ ਹੈ, ਉਹਨੂੰ ਵੀ ਇਹ ਚੀਜ਼ਾਂ ਵੱਲ ਧਿਆਨ ਦੇਣਾ ਚਾਹੀਦਾ। ਇੱਕ ਤੇ ਨਸ਼ਾ, ਨਸ਼ਾ ਸਾਡੇ ਸਮਾਜ ਚੋਂ ਖਤਮ ਹੋਣਾ ਬਹੁਤ ਜ਼ਰੂਰੀ, ਜਿਹਨੇ ਸਾਡਾ ਯੰਗਸਟਰ, ਜਿਹਨੇ ਸਾਡੇ ਯੂਥ ਨੂੰ ਖਰਾਬ ਕੀਤਾ ਹੋਇਆ ਉਸ ਦੇ ਵਿੱਚ, ਤੇ ਬਾਕੀ ਜਿਹੜਾ ਸਾਡਾ ਸਿੱਖਿਆ ਨੂੰ ਲੈ ਕੇ, ਬਾਕੀ ਚੀਜ਼ਾਂ ਨੂੰ ਲੈ ਕੇ ਜਿੰਨਾ ਵੀ ਇੱਥੇ ਕੁਰੀਤੀਆਂ ਚੱਲ ਰਹੀਆਂ, ਉਹਨਾਂ ਨੂੰ ਖਤਮ ਕਰਾਂਗੇ। ਜੈ ਸ਼੍ਰੀ ਰਾਮ ਜੀ।
ਕਿਹੜੇ ਕੰਮਾਂ ਤੋਂ ਤੁਸੀਂ ਪ੍ਰਭਾਵਿਤ ਹੋਏ ਹੋ ਔਰ ਕਿਹੜੇ ਕੰਮ ਤੁਸੀਂ, ਮੁੱਦੇ ਨੇ ਜਿਹੜੇ ਤੁਸੀਂ ਰੱਖੇ ਹੋਣਗੇ ਅੱਗੇ ਸੰਗਠਨ ਕਰੂਗਾ?
ਦੇਖੋ, ਪਹਿਲੀ ਗੱਲ ਤੇ ਅੱਜ ਤੱਕ ਜਿੰਨੇ ਵੀ ਆਪਣੇ ਅੰਮ੍ਰਿਤਸਰ ਦੇ ਵਿੱਚ ਜਾਂ ਪੰਜਾਬ ਦੇ ਵਿੱਚ ਜਿੰਨੇ ਵੀ ਸੰਗਠਨ ਚੱਲ ਰਹੇ ਨੇ, ਭਾਵੇਂ ਉਹ ਹਿੰਦੂ ਸੰਗਠਨ ਹੋਣ, ਭਾਵੇਂ ਕੋਈ ਵੀ ਹੋਣ, ਕੰਮ ਕਰਨ ਨੂੰ ਸਾਰੇ ਕਹਿੰਦੇ ਵੀ ਆਪਾਂ ਕੰਮ ਕਰ ਰਹੇ ਹਾਂ, ਠੀਕ ਹੈ, ਲੇਕਿਨ ਕੰਮ ਆਪਾਂ ਵੀ ਦੇਖਦੇ ਹਾਂ ਵੀ ਕਿੰਨੇ ਕੁ ਕੰਮ ਹੋ ਰਹੇ ਆ, ਕਿੰਨੇ ਕੁ ਲੋਕਾਂ ਦੀ ਮਦਦ ਹੋ ਰਹੀ ਹੈ, ਕੀ ਹੋ ਰਿਹਾ, ਕੁਛ ਨਹੀਂ ਹੋ ਰਿਹਾ। ਐਸੇ ਚੀਜ਼ ਨੂੰ ਲੈ ਕੇ ਅੱਜ ਆਪਾਂ ਇਕੱਠੇ ਹੋ ਕੇ ਇਹ ਚੀਜ਼ ਦਾ ਸੋਚਿਆ ਕਿ ਹੁਣ ਆਪਾਂ ਸਿਰਫ ਤੇ ਸਿਰਫ ਜਨ ਸੇਵਾ ਕਰਨੀ ਹੈ, ਜਿਹਦੇ ਵਿੱਚ ਆਪਾਂ ਸਿਰਫ ਲੋਕਾਂ ਦੇ ਨਾਲ ਖੜ੍ਹ ਕੇ ਇੱਕ ਤੇ ਨਸ਼ਾ ਹਟਾਉਣਾ ਪੰਜਾਬ ਦੇ ਵਿੱਚੋਂ, ਦੂਸਰਾ ਆਪਣੀ ਜਿਹੜੀ ਸਿੱਖਿਆ ਖਰਾਬ ਹੋ ਰਹੀ ਹੈ, ਜਿਹੜੇ ਆਪਣਾ ਸਕੂਲਾਂ ਨੂੰ ਇੱਕ ਹਿਸਾਬ ਦਾ ਨਾ ਹੋਟਲ ਬਣਾਇਆ ਜਾ ਰਿਹਾ, ਠੀਕ ਹੈ, ਇਹਨਾਂ ਦੇ ਵਿੱਚ ਸਿੱਖਿਆ ਨੂੰ ਲੈ ਕੇ ਕੋਈ ਵੀ ਕੰਮ ਨਹੀਂ ਕੀਤਾ ਜਾ ਰਿਹਾ, ਸਿਰਫ ਤੇ ਸਿਰਫ ਪੈਸਾ ਠੱਗਿਆ ਜਾ ਰਿਹਾ ਲੋਕਾਂ ਦੇ ਮਾਂ-ਪਿਓ ਕੋਲੋਂ, ਬੱਚਿਆਂ ਦੇ ਮਾਂ-ਪਿਓ ਕੋਲੋਂ। ਇਹਨਾਂ ਨੂੰ ਆਪਾਂ ਇਹ ਮੁੱਦਿਆਂ ਨੂੰ ਖਤਮ ਕਰਾਂਗੇ। ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ, ਜੈ ਮਹਾਕਾਲ। ਮੈਂ ਗੌਰਵ ਮੈਣੀ, ਬਜਰੰਗ ਦਲ ਕੇਸਰੀ ਯੂਥ ਪ੍ਰੈਜ਼ੀਡੈਂਟ। ਅੱਜ ਸਾਡੀ ਟੀਮ ਨੂੰ ਬਹੁਤ ਹੀ ਵੱਡਾ ਬਲ ਮਿਲਿਆ। ਰਜਤ ਜੀ, ਵਿਸ਼ਾਲ ਬੱਬਰ ਜੀ, ਇਹਨਾਂ ਦੀ ਸਮੇਤ ਟੀਮ ਦੇ ਨਾਲ ਅਸੀਂ ਇਹਨਾਂ ਦਾ ਨਿੱਘਾ ਸਵਾਗਤ ਕਰਦੇ ਹਾਂ ਤੇ ਇਹਨਾਂ ਤੋਂ ਉਮੀਦ ਆ ਸਾਨੂੰ ਕਿ ਸਾਡਾ ਪੂਰਾ ਸਾਥ ਦੇਣਗੇ ਤੇ ਨਸ਼ਿਆਂ ਦੇ ਖਿਲਾਫ ਅਸੀਂ ਦਿਨ ਰਾਤ ਚੱਲਾਂਗੇ। ਇੱਕ ਨਾਲ ਦੇ ਨਾਲ ਮੈਂ ਇੱਕ ਹੋਰ ਗੱਲ ਕਹਿਣਾ ਚਾਹੁੰਦਾ ਮੀਡੀਆ ਦੇ ਰਾਹੀਂ, ਸਾਡਾ ਬਹੁਤ ਹੀ ਜਲਦ ਇੱਕ ਨਿਊ ਆਫਿਸ ਆਪਾਂ ਖੋਲ੍ਹ ਰਹੇ ਹਾਂ।
ਸ਼ਹਿਰ ਦੇ ਅੰਦਰੂਨੀ ਇਲਾਕੇ 'ਚ, ਉਹਦੀ ਵੀ ਰਿਪੋਰਟ ਆਪਾਂ ਜਲਦੀ ਹੀ ਮੀਡੀਆ ਦੇ ਰਾਹੀਂ ਦਿੱਤੀ ਜਾਵੇਗੀ। ਜੈ ਸ਼੍ਰੀ ਰਾਮ, ਜੈ ਮਹਾਕਾਲ।
ਤੁਸੀਂ ਯੂਥ ਪ੍ਰਧਾਨ ਹੋ, ਤੁਹਾਡੇ ਨਾਲ ਵਿਸ਼ਾਲ ਬੱਬਰ ਜੀ, ਸਾਰੇ ਯੂਥ ਤੁਹਾਡੇ ਨਾਲ ਹੋਰ ਜੁੜੇ ਨੇ ਔਰ ਬਲ ਮਿਲਿਆ। ਕੀ ਲੱਗਦਾ ਕਿ ਆਉਣ ਵਾਲੇ ਸਮੇਂ 'ਚ ਕਿਵੇਂ ਵਿਸਤਾਰ ਹੋਰ ਵਧਾਇਆ ਜਾਵੇਗਾ?
ਦੇਖੋ ਜੀ, ਆਉਣ ਵਾਲੇ ਸਮੇਂ ਦੇ ਵਿੱਚ ਸਾਨੂੰ ਲੱਗਦਾ ਕਿ ਵਿਸ਼ਾਲ ਬੱਬਰ ਜੀ ਦੇ ਨਾਲ ਯੂਥ ਕਾਫੀ ਇਹਨਾਂ ਦੇ ਨਾਲ ਪ੍ਰਭਾਵਿਤ ਨੇ, ਜਿਹੜਾ ਸਾਡੇ ਨਾਲ ਪੂਰਾ ਯੂਥ ਜਿਹੜਾ ਜੁੜੇਗਾ। ਹੋਰ ਵੀ ਸੰਗਠਨਾਂ ਦੇ ਜਿਹੜੇ ਯੂਥ ਦੇ ਫੋਨ ਆ ਰਹੇ ਨੇ, ਪਰ ਨੈਕਸਟ ਮੀਟਿੰਗ ਦੇ ਵਿੱਚ ਆਪਾਂ ਕਲੀਅਰ ਕਰਾਂਗੇ।
ਅੱਜ ਕਿੰਨੇ ਕੁ ਲੋਕ ਪਹੁੰਚੇ ਨੇ?
ਸਾਡੀ ਮੀਟਿੰਗ ਦੇ ਵਿੱਚ ਘੱਟੋ ਘੱਟ 50-60 ਬੰਦਿਆਂ ਦੀ ਗੈਲਰੀ ਹੋਈ ਹੈ ਤੇ ਗਾਂਹ ਅੱਗੇ ਵਾਧਾ ਇਹਦਾ ਪਲੱਸ ਪੁਆਇੰਟ ਹੁੰਦਾ ਰਹੇਗਾ। ਜੈ
ਹਾਂਜੀ।
ਜੈ ਸ਼੍ਰੀ ਰਾਮ ਜੀ ਸਾਰਿਆਂ ਨੂੰ। ਮੈਂ ਐਡਵੋਕੇਟ ਰਜਤ ਆਨੰਦ। ਅੱਜ ਬਜਰੰਗ ਦਲ ਕੇਸਰੀ ਦੇ ਵਿੱਚ ਮੈਨੂੰ ਡਿਸਟ੍ਰਿਕਟ ਪ੍ਰੈਜ਼ੀਡੈਂਟ ਦਾ ਅਹੁਦਾ ਦਿੱਤਾ ਗਿਆ ਹੈ। ਔਰ ਇਸ ਬਜਰੰਗ ਦਲ ਕੇਸਰੀ ਦਾ ਮੇਨ ਮੁੱਦਾ ਜਿਹੜਾ ਕਿ ਸਮਾਜ ਦੇ ਵਿੱਚ ਅੱਜ ਕੱਲ੍ਹ ਜੋ ਚੱਲ ਰਿਹਾ ਨਸ਼ਾ, ਸਕੂਲ ਮਾਫੀਆ, ਇਸ ਤੋਂ ਇਲਾਵਾ ਟ੍ਰੈਫਿਕ ਦੀ ਪ੍ਰੋਬਲਮ, ਇਸ ਤੋਂ ਇਲਾਵਾ ਹੋਰ ਜਿਹੜੇ ਝੂਠੇ ਕੇਸਾਂ ਦੇ ਵਿੱਚ ਲੋਕਾਂ ਨੂੰ ਫਸਾਇਆ ਜਾ ਰਿਹਾ ਜਾਂ ਹੋਰ ਤਰ੍ਹਾਂ ਦੇ ਇਹੋ ਜਿਹੀ ਕਈ ਸਮਾਜ ਦੇ ਵਿੱਚ ਗੱਲਾਂ ਹੈਗੀਆਂ ਜਿਨ੍ਹਾਂ ਨੂੰ ਸਾਨੂੰ ਇਕੱਠੇ ਹੋ ਕੇ ਜਿਨ੍ਹਾਂ ਨੂੰ ਸਾਨੂੰ ਖਤਮ ਕਰਨ ਦੀ ਜ਼ਰੂਰਤ ਹੈ। ਔਰ ਸਭ ਤੋਂ ਪਹਿਲਾ ਜਿਹੜਾ ਮੈਂ ਮੁੱਦਾ ਚੁੱਕਾਂਗਾ, ਉਹ ਚੁੱਕਾਂਗਾ ਨਸ਼ਾ ਦਾ। ਅੱਜ ਘਰ ਘਰ ਦੇ ਵਿੱਚ, ਗਲੀ ਗਲੀ ਦੇ ਵਿੱਚ, ਹਰ ਜਗ੍ਹਾ ਤੇ ਨਸ਼ਾ ਓਪਨਲੀ ਵਿਕ ਰਿਹਾ ਹੈ ਔਰ ਉਹਨੂੰ ਬੜ੍ਹਾਵਾ ਦੇਣ ਵਾਲੇ ਕੁਝ ਆਪਣੇ ਹੀ ਲੋਕ ਨੇ। ਔਰ ਇਸ ਮੀਡੀਆ ਰਾਹੀਂ ਮੈਂ ਉਹ ਲੋਕਾਂ ਨੂੰ ਇੱਕ ਮੈਸੇਜ ਦੇਣਾ ਚਾਹੁੰਦਾ ਵਾਂ ਕਿ ਖਬਰਦਾਰ ਹੋ ਜਾਓ, ਰੁਕ ਜਾਓ, ਬੰਦ ਹੋ ਜਾਓ, ਕਿਉਂਕਿ ਬਜਰੰਗ ਦਲ ਕੇਸਰੀ ਹੁਣ ਆ ਗਿਆ ਜੇ। ਜੇ ਕੋਈ ਸਾਨੂੰ ਨਸ਼ਾ ਕਰਦਾ ਦਿਖ ਗਿਆ, ਕੋਈ ਫੜਿਆ ਗਿਆ, ਅਸੀਂ ਉਹਨਾਂ ਨੂੰ ਨਹੀਂ ਛੱਡਾਂਗੇ। ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।